ਇਸ ਡਾਕਟਰ ਜੋੜੇ ਨੂੰ ਪੰਜਾਬੀ ਸੱਭਿਆਚਾਰ ਨਾਲ ਹੈ ਖਾਸ ਪਿਆਰ। ਬੀਬੀ ਨੇ 47 ਸਾਲ ਦੀ ਉਮਰ ਦੇ ਵਿੱਚ ਜਿੱਤਿਆ ਮਿਸ ਜ ਪੰਜਾਬ ਦਾ ਖਿਤਾਬ। ਕਹਿੰਦੀ ਹੁਣ ਪੰਜਾਬੀ ਸੱਭਿਆਚਾਰ ਦੇ ਬਦੌਲਤ ਬਣਾਂਗੀ ਮਿਸ ਜ ਇੰਡੀਆ। ਜਿੱਥੇ ਨੌਜਵਾਨ ਪੀੜੀ ਪੜ੍ਹ ਲਿਖ ਕੇ ਪੰਜਾਬੀ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ, ਉੱਥੇ ਇੱਕ ਡਾਕਟਰ ਜੋੜਾ ਪੰਜਾਬੀ ਸੱਭਿਆਚਾਰ ਨੂੰ ਇੰਨਾ ਪਿਆਰ ਕਰਦਾ ਹੈ ਕਿ ਲਗਾਤਾਰ ਆਪਣੇ ਸੱਭਿਆਚਾਰ ਨਾਲ ਜੁੜੀਆਂ ਵੀਡੀਓ ਬਣਾ ਕੇ ਪੰਜਾਬੀ ਸੱਭਿਆਚਾਰ ਪ੍ਰਤੀ ਆਪਣਾ ਪਿਆਰ ਦੱਸ ਰਿਹਾ ਹੈ ਡਾਕਟਰ ਵਰਿੰਦਰ ਮੋਹਨ ਜਿੱਥੇ ਦਿਮਾਗੀ ਰੋਗਾਂ ਦੇ ਮਾਹਰ ਹਨ ਅਤੇ ਸਰਕਾਰੀ ਹਸਪਤਾਲ ਦੇ ਵਿੱਚ ਸੀਨੀਅਰ ਮੈਡੀਕਲ ਅਫਸਰ ਵੀ ਹਨ ਉੱਥੇ ਹੀ ਉਹਨਾਂ ਦੀ ਪਤਨੀ ਡਾਕਟਰ ਤਕਦੀਰ ਕੰਪਿਊਟਰ ਸਾਇੰਸ ਵਿੱਚ ਪੀ ਐਚ ਡੀ ਹਨ ਅਤੇ ਲੈਕਚਰਾਰ ਲੱਗੇ ਹਨ ਡਾਕਟਰ ਤਕਦੀਰ ਪੁਰਾਣੇ ਸੱਭਿਆਚਾਰਕ ਗਾਣਿਆਂ ਤੇ ਉਸ ਨਾਲ ਹੀ ਜੁੜੀ ਲੋਕੇਸ਼ਨ ਅਤੇ ਐਡਰੈਸ ਵਿੱਚ ਐਕਟਿੰਗ ਕਰਦੇ ਹਨ ਅਤੇ ਡਾਕਟਰ ਵਰਿੰਦਰ ਮੋਹਨ ਉਸ ਨੂੰ ਕੈਮਰੇ ਵਿੱਚ ਕੈਦ ਕਰਦੇ ਹਨ ਇਹਨਾਂ ਦੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੇ ਹਨ ਅਤੇ ਇਨਾਂ ਵੀਡੀਓ ਦੀ ਬਦੌਲਤ ਉਹਨਾਂ ਨੂੰ ਚੰਡੀਗੜ੍ਹ ਵਿਖੇ ਇੱਕ ਸਮਾਗਮ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਬੁਲਾਇਆ ਗਿਆ। ਸ਼੍ਰੀ ਰਾਦੇ ਕਲਾਥ ਉਸਤ ਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ, ਰੈਡੀमेड ਸੂਟ ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤ ਦੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਜੀ ਮੈਂ ਡਾਕਟਰ ਤਕਦੀਰ ਹਾਂ ਮੈਂ ਅਸਿਸਟੈਂਟ ਪ੍ਰੋਫੈਸਰ ਰੀਜਨਲ ਕੈਂਪਸ ਗੁਨਾਨਦੇਵ ਯੂਨੀਵਰਸਿਟੀ ਗੁਰਦਾਸਪੁਰ ਵਿੱਚ ਐਜ਼ ਅ ਸਿਸਟਮ ਪ੍ਰੋਫੈਸਰ ਕੰਮ ਕਰ ਰਹੀ ਹਾਂ ਤੇ ਪਿਛਲੇ 1.5 ਸਾਲ ਤੋਂ ਮੈਂ ਇੰਸਟਾਗ੍ਰam ਤੇ ਔਰ ਕਲਚਰ ਨੂੰ ਪ੍ਰੋਮੋਟ ਕਰਨ ਵਾਸਤੇ ਵੀਡੀਓਜ਼ ਵੀ ਬਣਾ ਰਹੀ ਹਾਂ ਤੇ ਜਿਹੜਾ ਇਹ ਕੰਪੀਟੀਸ਼ਨ ਸੀ ਚੰਡੀਗੜ੍ਹ ਵਿੱਚ ਹੋਇਆ ਜਿੱਥੇ ਕਿ ਪੰਜਾਬ ਦੇ ਸਾਰੇ ਵੱਡੇ ਵੱਡੇ ਸ਼ਹਿਰਾਂ ਵਿੱਚੋਂ ਜਿਵੇਂ ਲੁਧਿਆਣਾ ਬਿਠਿੰਡਾ ਪਠਾਨਕੋਟ ਇਥੋਂ ਤੱਕ ਇਹ ਮਾਚਲ ਤੇ ਹਰਿਆਣਾ ਦੇ ਵੀ ਜਿਹੜੇ ਪਾਰਟਿਸਪੈਂਟਸ ਹੀ ਆਏ ਹੋਏ ਸੀ ਤੇ ਜਿਹਦੇ ਵਿੱਚ ਮੈਂ ਮਿਸਿਸ ਇੰਡੀਆ ਦਾ ਜਿਹੜਾ ਹੈਗਾ ਸੀ ਮੁਕਾਬਲਾ ਉਹਦੇ ਵਿੱਚ ਮੈਂ ਪਾਰਟਿਸਿਪੇਟ ਕੀਤਾ ਤੇ ਮੈਨੂੰ ਲੱਗਦਾ ਕਿ ਮੈਂ ਸਾਰਿਆਂ ਵਿੱਚੋਂ ਵੱਡੀ ਐਜ ਦੀ ਸੀ ਤੇ ਮੈਂ ਫਰਸਟ ਰਨਰ ਅਪ ਰਹੀ ਆ ਉਹਦੇ ਵਿੱਚ ਮਿਸਿਸ ਇੰਡੀਆ 2025 ਚੰਡੀਗੜ੍ਹ ਅ ਸ਼ੌਂਕ ਤਾਂ ਦੇਖੋ ਮੈਂ 뮤직 ਦੀ ਤਾਂ ਸ਼ੌਕੀਨ ਬਚਪਨ ਤੋਂ ਹੀ ਆਂ ਔਰ ਮੈਂ ਥੋੜਾ ਬੋਤਾ ਗਾ ਵੀ ਲੈਂਦੀ ਸੀ ਤੇ ਪਰ ਜਿਹੜੇ ਸਾਡੀ ਜ਼ਿੰਦਗੀ ਦੇ ਰੁਝਾਨ ਹੁੰਦੇ ਨੇ ਉਹਨਾਂ ਵਿੱਚ ਸਾਨੂੰ ਸਾਡੀ ਜਿਹੜੀ ਪੜ੍ਹਾਈ ਆ ਉਹ ਜਿਹੜੀ ਮੋਸਟ ਇੰਪੋਰਟੈਂਟ ਜਿਹੜੀ ਚੀਜ਼ ਹੈਗੀ ਉਹ ਪੜ੍ਹਾਈ ਆ ਤੇ ਹੁਣ ਨੂੰ ਲੱਗਦਾ ਸੀ ਕਿ ਮੈਂ ਡਾਕਟੋਰੇਟ ਕੰਪਿਊਟਰ ਸਾਇੰਸ ਦੀ ਕਰ ਲਈ ਆ ਤੇ ਨਾਲ ਮੈਂ ਮੇਰੇ ਬੱਚਾ ਵੱਡਾ ਬੇਟਾ ਮੇਰੇ ਐਮਬੀਬੀਐਸ ਕਰ ਰਿਹਾ ਛੋਟਾ ਸਕੂਲ ਗੋਇੰਗਾ ਤੇ ਥੋੜਾ ਜਿਹਾ ਮੈਨੂੰ ਜ਼ਿੰਦਗੀ ਦੇ ਰੁਝਾਨ ਵਿੱਚ ਟਾਈਮ ਮਿਲਿਆ ਤੇ ਮੈਂ ਆਪਣੇ ਸ਼ੌਂਕ ਨੂੰ ਅੱਗੇ ਲੈ ਕੇ ਆਈ ਦੇਖੋ ਮੈਂ ਆਪਣੇ ਇੰਡੀਅਨ ਤੇ ਪੰਜਾਬੀ ਉੜ ਕਲਚਰ ਨੂੰ ਪ੍ਰਮੋਟ ਕਰ ਰਹੀ ਆ ਤੇ ਮੈਨੂੰ ਨੈਸ਼ਨਲ ਤੇ ਇੰਟਰਨੈਸ਼ਨਲ ਅਵਾਰਡ ਵੀ ਮਿਲੇ ਨੇ ਤੇ ਇਹ ਜਿਹੜਾ ਜਿਹੜਾ ਪ੍ਰੋਗਰਾਮ ਸੀ ਇਹ ਟੋਟਲੀ ਕਲਚਰ ਬੇਸ ਸੀ ਤੇ ਮੈਨੂੰ ਲੱਗਦਾ ਸੀ ਕਿ ਮੈਂ ਇਹਦੇ ਵਿੱਚ ਆਪਣੀ ਜਿਹੜੀ ਪਰਫਾਰਮੈਂਸ ਹੈ ਬੜੇ ਅੱਛੇ ਤਰੀਕੇ ਨਾਲ ਦੇ ਸਕਦੀ ਹਾਂ ਕਿਉਂਕਿ ਮੈਂ ਪਹਿਲਾਂ ਹੀ ਡੇਟ ਸਾਲ ਤੋਂ ਆਪਣੇ ਵਿਰਸੇ ਨੂੰ ਲੈ ਕੇ ਜਿਹੜਾ ਉਹ ਕੰਮ ਕਰ ਰਹੀ ਹਾਂ ਕਰ ਵੀ ਪਤਾ ਸੀ ਦੇਖਿਆ ਉਹ ਕਿ ਜਿਵੇਂ 올ਡ ਬੈਂਜ ਨੂੰ ਲੈ ਕੇ ਤੁਸੀਂ ਕਾਫੀ ਸਮਾਨ ਨੂੰ ਤੇ ਪੁਰਾਣਾ ਪੁਰਾਣਾ ਦਾ ਰਹਿਣਾ ਹਾਂਜੀ ਕਿਹੜਾ ਜਿਹੜਾ ਸਮਾਨ ਰਹਿ ਜਾਂਦੇ ਇਸ ਦੇ ਨਾਲ ਕੀ ਮੈਸੇਜ ਦੇਣਾ ਹੈ ਦੇਖੋ ਟੈਕਨੋਲੋਜੀ ਬਹੁਤ ਡਵੈਲਪ ਹੋ ਚੁੱਕੀ ਆ ਮੈਂ ਵੀ ਟੈਕਨੋਲੋਜੀ ਫੀਲਡ ਨਾਲ ਹੀ ਬਿਲੋਂਗ ਕਰਦੀ ਆ ਪਰ ਜਿਹੜਾ ਵਿਰਸਾ ਹੈ ਨਾ ਉਹ ਇੱਕ ਜੇ ਅਸੀਂ ਵਿਰਸੇ ਨੂੰ ਵੀ ਨਾਲ ਲੈ ਕੇ ਚੱਲੀਏ ਤੇ ਮੈਨੂੰ ਲੱਗਦਾ ਸੋਨੇ ਤੇ ਸੁਹਾਗਾ ਹੈ ਤੇ ਸਾਨੂੰ ਵਿਰਸੇ ਨੂੰ ਵੀ ਟੈਕਨੋਲੋਜੀ ਦੇ ਨਾਲ ਲੈ ਕੇ ਚੱਲਣਾ ਚਾਹੀਦਾ ਮੈਂ ਘਰ ਵਿੱਚ ਮਧਾਨੀ ਫਿਰ ਮੈਂ ਆਪਣੇ ਜਿਹੜੇ ਪੁਰਾਣੇ ਸਾਡੇ ਤਾਂਬੇ ਦੇ ਸਿਲਵਰ ਦੇ ਬਰਤਨ ਹੁੰਦੇ ਸੀ ਉਹਨਾਂ ਦੀ ਕਲੈਕਸ਼ਨ ਕਰ ਰਹੀ ਆ ਮੇਰੇ ਕੋਲ ਚੱਕੀ ਆ ਚਰਖਾ ਹੈ ਮੇਰੇ ਕੋਲ ਪੁਰਾਣੀਆਂ ਮੰਝੀਆਂ ਨੇ ਠੀਕ ਹੈ ਮੈਂ ਪੁਰਾਣੇ ਇੰਟਿਕ ਜਿਹੜੇ ਪੀਸਸ ਨੇ ਉਹ ਆਪਣੇ ਘਰ ਵਿੱਚ ਕਲੈਕਸ਼ਨ ਕਰ ਰਹੀ ਹਾਂ ਕਿ ਮੇਰੇ ਬੱਚਿਆਂ ਨੂੰ ਤੇ ਦੂਸਰੇ ਵੀ ਜਿਹੜੇ ਬਾਕੀ ਲੋਕਾਂ ਨੂੰ ਪਤਾ ਚੱਲੇ ਕਿ ਪਹਿਲਾਂ ਸਾਡਾ ਵਿਰਸਾ ਕੀ ਸੀ ਤੇ ਅਸੀਂ ਕਿਸ ਤਰ੍ਹਾਂ ਸਾਡਾ ਰਹਿਣ ਸਹਿਣ ਕੀ ਹੁੰਦਾ ਸੀ ਤੇ ਦੇਖੋ ਇਹ ਜਿਹੜੀ ਚੀਜ਼ ਹੈ ਬਹੁਤ ਜ਼ਰੂਰੀ ਹੈ ਕਿਉਂਕਿ ਸਾਡਾ ਜਿਹੜਾ ਜੀਵਨ ਨਾ ਉਹ ਇੱਕ ਪਹਿਲੂ ਤੇ ਨਿਰਭਰ ਨਹੀਂ ਹੁੰਦਾ ਠੀਕ ਹੈ ਇਹਦੇ ਵਿੱਚ ਸਾਨੂੰ ਸਾਰੇ ਪਹਿਲੂਆਂ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਓਵਰਆਲ ਗਰੋਥ ਵਾਸਤੇ ਸਾਨੂੰ ਟੈਕਨੋਲੋਜੀ ਦੇ ਨਾਲ-ਨਾਲ ਵਿਰਸੇ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ ਜੇ ਉੱਤੇ ਕੋਈ ਗੈਸਟ ਆਉਂਦਾ ਹੋਵੇ ਜਾਂ ਕੋਈ ਫੈਟ ਪੁਰਾਣੀਏ ਪੁਰਾਣੀ ਚੀਜ਼ੇ ਰੱਖੇ ਉਸ ਕੀ ਰਿਐਕਸ਼ਨ ਇਹਨਾਂ ਹੋਵੇ ਉਹ ਵੀ ਇੱਕੀ ਬਹੁਤ ਖੁਸ਼ ਹੁੰਦੇ ਨੇ ਔਰ ਮੈਂ ਤਾਂ ਕਈ ਵਾਰੀ ਉਹਨਾਂ ਨੂੰ ਜਿਹੜਾ ਖਾਣਾ ਵੀ ਪਰੋਸਦੀ ਆ ਇਹੋ ਜਿਹਾ ਬਰਤਨਾ ਵਿੱਚ ਹੀ ਪਰੋਸਦੀ ਆ ਕਿਉਂਕਿ ਤੇ ਉਹਨਾਂ ਦੀ ਰੂਹ ਖੁਸ਼ ਹੋ ਜਾਂਦੀ ਆ ਜਿਹੜਾ ਖਾਣਾ ਹੁੰਦਾ ਹੋਰ ਟੇਸਟੀ ਲੱਗਦਾ ਉਹਨਾਂ ਨੂੰ ਮੋਟਿਵ ਹੁੰਦੇ ਆ ਫਿਰ ਉਹ ਵੀ ਮੁੱਲਤੀ ਆਪਾਂ ਵੀ ਇਸ ਤਰੀਕੇ ਹਾਂਜੀ ਹਾਂਜੀ ਦੇਖੋ ਮੈਂ ਵੀ ਤਾਂ ਕਿਤੋਂ ਮੋਟਿਵ ਹੋਈ ਹੋਵਾਂਗੀ ਤੇ ਮੇਰੇ ਵੱਲ ਵੀ ਇੱਕੀ ਵੀ ਤਾਂ ਸਾਰੇ ਹੋਣਗੇ ਤੇ ਅਸੀਂ ਜਦੋਂ ਵੀ ਕੋਈ ਚੰਗਾ ਕੰਮ ਕਰਦੇ ਆ ਨਾ ਉਹਦੇ ਨਾਲ ਹੋਰ ਜਿਹੜੀਆਂ ਸਖਸ਼ੀਅਤਾਂ ਨੇ ਚੰਗੇ ਲੋਗ ਨੇ ਉਹ ਤੋਂ ਸਿੱਖਿਆ ਲੈਂਦੇ ਨੇ ਤੇ ਉਹ ਵੀ ਕਰਦੇ ਨੇ ਤੇ ਮੈਂ ਵੀ ਕਿਤੋਂ ਸਿੱਖਿਆ ਸੀ ਤੇ ਮੈਂ ਚਾਹਨੀ ਹੈ ਕਿ ਮੈਨੂੰ ਵੀ ਇੱਕੀ ਹੋਰ ਵੀ ਲੋਕ ਇਸ ਪਾਸੇ ਲੱਗਣ ਦੀ ਤਾਂ ਪੋਜੀਸ਼ਨ ਹੈ ਕੋਸਟਰਾਨਾ ਪਿੰਨੀ ਵਿੱਚ ਹੋ ਰਿਹਾ ਸੋ ਕਿੰਨਾ ਕੋ ਮਾਨਣ ਸੀ ਸੋ ਇਹ ਪਰਿਵਾਰ ਦਾ ਕੀ ਰਿਐਕਸ਼ਨ ਸੀ ਜਾਂ ਫਿਰ ਜਿਹੜਾ ਫਰੈਂਡ ਸਰਕਲ ਸੀ ਉਹਨਾਂ ਦੇ ਕਿਰੈਕਸ਼ਨ ਦੇਖੋ ਮੈਂ ਇੱਕ ਚੀਜ਼ ਸਭ ਤੋਂ ਇੰਪੋਰਟੈਂਟ ਜਿਹੜੀ ਕਹਿਣਾ ਚਾਹਨੀ ਆ ਕਿ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਮੇਰੇ ਹਸਬੰਦ ਡਾਕਟਰ ਵਿੰਦਰਮੋਨ ਜੀ ਦਾ ਹੈ ਉਹਨਾਂ ਨੇ ਮੈਨੂੰ ਕਦਮ-ਕਦਮ ਤੇ ਸਪੋਰਟ ਕੀਤਾ ਕਿਉਂਕਿ ਇੱਕ ਲੇਡੀ ਉਨੀ ਦੇ ਤੱਕ ਰੋਬਾਰ ਨਿਕਲ ਕੇ ਆਪਣੇ ਆਪ ਨੂੰ ਪ੍ਰੈਜ਼ੈਂਟ ਨਹੀਂ ਕਰ ਸਕਦੀ ਦਿਨੀ ਦੇਰ ਤੱਕ ਉਸ ਨੂੰ ਫੈਮਿਲੀ ਦੀ ਸਪੋਰਟ ਨਹੀਂ ਹੋਏਗੀ ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹਨੀ ਆ ਕਿ ਚੰਗਾ ਕੰਮ ਕਰਨ ਤੋਂ ਕਦੀ ਵੀ ਨਾ ਡਰੋ ਤੇ ਚੰਗੇ ਕੰਮ ਦੀ ਕਿਉਂਕਿ ਉਹਦੇ ਨਾਲ ਸਾਡਾ ਅੱਜਕੱਲ੍ਹ ਦੀ ਜਿਹੜੀ ਸਾਡੀ ਜ਼ਿੰਦਗੀ ਆ ਦੌੜ ਭੱਜ ਵਾਲੀ ਜ਼ਿੰਦਗੀ ਆ ਉਹਦੇ ਵਿੱਚ ਸਾਨੂੰ ਆਪਣੇ ਮਾਈਂਡ ਨੂੰ ਕਿਤੇ ਨਾ ਕਿਤੇ ਜਿਹੜਾ ਉਹ ਲਗਾਉਣਾ ਜ਼ਰੂਰ ਚਾਹੀਦਾ ਆਪਣਾ ਸ਼ੌਂਕ ਜਿਹੜਾ ਡਿਵੈਲਪ ਕਰਨਾ ਚਾਹੀਦਾ ਜੋ ਤੁਹਾਨੂੰ ਦੇਖ ਰਹੇ ਨੇ ਲੂਕਆਂ ਜਿੰਨੀਆਂ ਕੁੜੀਆਂ ਜਿਨ੍ਹਾਂ ਨੂੰ ਕਾਫੀ ਸ਼ੌਂਕ ਆ ਪਰ ਸਮਾਜ ਕਰਕੇ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ ਜਾਂ ਪਾਰਟਿਸਪੇਟ ਨਹੀਂ ਕਰਦੀਆਂ ਉਹਨਾਂ ਨੂੰ ਕੀ ਮੈਸੇਜ ਦੇਣੀ ਹੈ ਦੇਖੋ ਜਿਹੜੀ ਔਰਤ ਆ ਨਾ ਮਲਟੀ ਟੈਲੈਂਟਡ ਹੁੰਦੀ ਆ ਕਿਉਂਕਿ ਜਿਹੜੀ ਇੱਕ ਔਰਤ ਆ ਨਾ ਉਹ జగ ਜਨਨੀ ਆ ਸਾਰੇ ਕਹਿੰਦੇ ਨੇ ਕਿ ਉਹ ਇੱਕ ਸੰਸਾਰ ਜਿਹੜਾ ਔਰਤ ਨੇ ਹੀ ਬਣਾਇਆ ਸਭ ਤੇ ਉਹ ਕਿਉਂ ਨਾ ਅੱਗੇ ਨਿਕਲੇ ਉਹ ਕਿਉਂ ਨਾ ਬਾਹਰ ਆਏ ਲੇਕ ਔਰ ਮੈਂ ਇੱਕ ਚੀਜ਼ ਜ਼ਰੂਰ ਕਹਾਂਗੀ ਕਿ ਬਾਹਰ ਨਿਕਲੋ ਪਰ ਆਪਣੀਆਂ ਜਿਹੜੀਆਂ ਸੋਸ਼ਲ ਕਦਰਾਂ ਕੀਮਤਾਂ ਉਹਨਾਂ ਦਾ ਖਿਆਲ ਰੱਖ ਕੇ ਆਪਣੇ ਸੋਸ਼ਲ ਨੋਰਮਸ ਨੂੰ ਆਪਣੀ ਫੈਮਿਲੀ ਦੀ ਰਿਸਪੌਂਸਿਬਿਲਟੀਜ਼ ਨੂੰ ਨਿਭਾਉਂਦੇ ਹੋਏ ਆਪਣੇ ਪ੍ਰੋਫੈਸ਼ਨਲ ਦੀਆਂ profession ਦੀਆਂ ਜਿਹੜੀਆਂ ਰਿਸਪੌਂਸਿਬਿਲਟੀਜ਼ ਨੂੰ ਨਿਭਾਉਂਦੇ ਹੋਏ ਜ਼ਰੂਰ ਬਾਹਰ ਨਿਕਲੋ ਤੇ ਆਪਣੇ ਕੁਝ ਕਰਕੇ ਦੱਸੋ ਤੇ ਇਹ ਏਜ ਕੋਈ ਲਿਮਟ ਨਹੀਂ ਹੈ ਇਹ ਵੀ ਚੀਜ਼ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ewomenਸ ਵਾਸਤੇ ਏਜ ਕੋਈ ਲਿਮਟ ਨਹੀਂ ਹੈ ਕਿਸੇ ਏਜ ਵਿੱਚ ਵੀ ਕੁਝ ਵੀ ਕਰਕੇ ਦਿਖਾ ਸਕਦੀਆਂ ਹਨ ਜੇ ਤੁਹਾਨੂੰ ਕਿਸੇ ਚੀਜ਼ ਦਾ ਸ਼ੌਂ ਠੀਕ ਹੈ ਸਾਨੂੰ ਬਹੁਤ ਲੋਕ ਉਸਤਾਂ ਦੇ ਮਿਲ ਜਾਂਦੇ ਨੇ ਜਿਹੜੀ ਸਾਡੀ ਸਾਡੀ ਹੈਲਪ ਕਰਦੇ ਨੇ ਇਸ ਚੀਜ਼ ਵਿੱਚ ਤੇ ਜਦੋਂ ਦੀ ਮੈਂ ਇੰਸਟਾਗ੍ਰam ਤੇ ਆਈ ਆ ਜਦੋਂ ਦੀ ਮੈਂ ਸੋਸ਼ਲ ਪਲੇਟਫਾਰਮਸ ਤੇ ਆਈ ਆ ਉਦੋਂ ਤੋਂ ਮੈਨੂੰ ਬਹੁਤ ਚੰਗੇ ਲੋਕਾਂ ਨਾਲ ਵੀ ਮੇਰਾ ਮਿਲਣਾ ਹੋਇਆ ਹੈ ਔਰ ਦੁਨੀਆ ਵਿੱਚ ਬੜੇ ਚੰਗੇ ਚੰਗੇ ਲੋਕ ਨੇ ਔਰ ਜਦੋਂ ਉਹ ਕਹਿੰਦੇ ਰੁਚੀ ਹੋਵੇ ਤਾਂ ਉਹਦੇ ਲਈ ਬੰਦਾ ਕਿਤੋਂ ਵੀ ਉਹ ਚੀਜ਼ ਸਮਾਨ ਜਿਹੜਾ ਉਹ ਕਲੈਕਟ ਕਰਕੇ ਲੈ ਆਉਂਦਾ ਆਪਣੇ ਘਰ ਵਿੱਚ